ਗੁਰੂ ਜੀ ਪਤਾ ਆਪਾਂ ਨੂੰ ਕੀ ਕਹਿੰਦੇ? ਕਹਿੰਦੇ ਤੁਹਾਨੂੰ ਹਰ ਸਮੇਂ ਹੀ ਦੂਜੇ ਮੰਡਲਾਂ ਦੇ ਵਿੱਚੋਂ ਆਵਾਜ਼ਾਂ ਪੈਂਦੀਆਂ ਆ ਕਿ ਜਿੱਥੇ ਤੁਸੀਂ ਬੇਗਾਨੇ ਦੇਸ਼ ਦੇ ਵਿੱਚ ਜਾ ਕੇ ਗਵਾਚ ਗਏ ਆ ਨਾ, ਬੌਂਦਲ ਗਏ ਆ ਤੁਸੀਂ, ਨਸ਼ਾ ਚੜ੍ਹ ਗਿਆ ਤੁਹਾਨੂੰ ਮਾਇਆ ਦਾ, ਉੱਥੋਂ ਹਰ ਸਮੇਂ ਆਵਾਜ਼ਾਂ ਪੈਂਦੀਆਂ ਕਿ ਤੁਸੀਂ ਵਾਪਸ ਆ ਜਾਓ। ਇਹਨਾਂ ਆਵਾਜ਼ਾਂ ਨੂੰ ਸੁਣ ਸੁਣ ਕੇ, ਜਿਨ੍ਹਾਂ ਨੂੰ ਆਪਾਂ ਅਨਹਦ ਕਹਿੰਦੇ ਆ। ਹੁਣ ਆਪਣੇ ਕੋਲ ਇੱਕੋ ਇੱਕ ਜਰੀਆ ਆ ਮਨ ਵਾਸਤੇ, ਇੱਕੋ ਇੱਕ ਜਰੀਆ ਆ ਵਾਪਸ ਆਪਣੇ ਦੇਸ਼ ਘਰ ਜਾਣ ਵਾਸਤੇ। ਭਵ ਸਾਗਰ ਆਪਾਂ ਇਹਦੇ ਨਾਲ ਪਾਰ ਕਰ ਸਕਦੇ ਹਾਂ। ਨਾਮ ਜਿਨ ਕੈ ਮਨ ਵਸਿਆ, ਵਾਜੈ ਸ਼ਬਦ ਘਨੇਰੇ। ਜਿਨ੍ਹਾਂ ਜੀਵਾਂ ਦੇ ਅੰਦਰ ਘਨੇਰੇ ਸ਼ਬਦ ਵੱਜਣੇ ਸ਼ੁਰੂ ਹੋ ਜਾਂਦੇ ਆ, ਬਸ ਮਨ ਨੂੰ ਇਕਾਗਰ ਕਰਕੇ ਉਹਨਾਂ ਨੂੰ ਸੁਣਨਾ ਹੈ ਤੇ ਇਹ ਸਾਡੇ ਮਨ ਨੇ ਸੁਣਨਾ ਹੈ। ਪਰ ਬੜੀ ਅਫਸੋਸ ਦੀ ਗੱਲ ਆ ਕਿ ਅਸੀਂ ਤਨ ਤੋਂ ਭਗਤੀ ਕਰਵਾ ਰਹੇ ਹਾਂ, ਜੋ ਕਿ ਮਨ ਨੇ ਕਰਨੀ ਹੈ। ਹੁਣ ਜੇ ਅਸੀਂ ਸੱਚੀ ਭਗਤੀ ਕਰਨਾ ਚਾਹੁੰਦੇ ਹਾਂ ਤਾਂ ਤਨ ਦੇ ਵਿੱਚ ਜੋ ਮਾਲਕ ਨੇ ਸਾਨੂੰ ਨੇਤਰ, ਕੰਨ, ਰਸਨਾ ਦਿੱਤੇ ਹਨ, ਇਹਨਾਂ ਦੀ ਵਰਤੋਂ ਕਰਨੀ। ਹੁਣ ਸਾਡੇ ਮਨ ਦੇ ਜੋ ਮਾਤਾ ਪਿਤਾ ਆ, ਮਨ ਦੇ ਮਾਤਾ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ। ਜੋ ਆਪਣੇ ਤਨ ਦੇ ਮਾਤਾ ਪਿਤਾ ਆ, ਉਹ ਤਾਂ ਆਪਾਂ ਨੂੰ ਖੁੱਲ੍ਹੀਆਂ ਅੱਖਾਂ ਤੇ ਦਿਖਾਈ ਦਿੰਦੇ ਆ। ਜੋ ਸੰਸਾਰ ਦੇ ਵਿੱਚ ਸਾਨੂੰ ਸਾਡੇ ਮਾਤਾ ਪਿਤਾ ਦਿਖਾਈ ਦਿੰਦੇ ਆ, ਉਹ ਇੱਕ ਟਾਈਮ ਤੇ ਆ ਕੇ ਸਾਨੂੰ ਵਿਛੋੜਾ ਦਿੰਦੇ ਆ ਤੇ ਉਹ ਆਪ ਵੀ ਮਾਇਆ ਦੇ ਵਿੱਚ ਰਮੇ ਹੋਏ ਆ, ਉਹਨਾਂ ਨੂੰ ਵੀ ਗਿਆਨ ਨਹੀਂ ਹੈ। ਪਰ ਜੋ ਸਾਡੇ ਮਨ ਦੇ ਮਾਤਾ ਪਿਤਾ ਨੇ, ਉਹ ਹੈ ਅਕਾਲ ਪੁਰਖ ਵਾਹਿਗੁਰੂ ਜੀ, ਜੋ ਹਰ ਸਮੇਂ ਆਪਣੇ ਮਨ ਬੱਚੇ ਦੇ ਉੱਤੇ ਨਿਗਾਹ ਬਣਾ ਕੇ ਰੱਖਦੇ ਆ, ਹਰ ਸਮੇਂ ਵੇਖਦੇ ਆ ਲੋਕ ਤੇ ਪਰਲੋਕ ਦੇ ਵਿੱਚ। ਹੁਣ ਸੰਸਾਰ ਦੇ ਵਿੱਚ ਵੀ ਉਹ ਸਾਨੂੰ ਵੇਖ ਰਹੇ ਹਰ ਸਮੇਂ। ਸਾਨੂੰ ਲੱਗਦਾ ਕਿ ਸਾਨੂੰ ਕੋਈ ਵੇਖਦਾ ਨਹੀਂ, ਪਰ ਉਹ ਹਰ ਸਮੇਂ ਵੇਖਦੇ ਨੇ, ਪਰ ਸਾਨੂੰ ਉਹ ਦਿਖਾਈ ਨਹੀਂ ਦਿੰਦੇ, ਸੁਣਾਈ ਨਹੀਂ ਦਿੰਦੇ। ਅਸੀਂ ਕਦੀ ਉਹਨਾਂ ਨੂੰ ਮਹਿਸੂਸ ਨਹੀਂ ਕੀਤਾ। ਪਰ ਫਿਰ ਵੀ ਗੁਰੂ ਜੀ ਕਹਿੰਦੇ ਕਿ ਉਹ ਹਰ ਸਮੇਂ ਨਾਲ ਆ। ਕੀ ਨਿਸ਼ਾਨੀ ਹੈ? ਹਰ ਸਮੇਂ ਸਾਨੂੰ ਸਵਾਸ ਆਉਂਦੇ ਆ ਨਾ, ਤੇ ਇਹ ਸਵਾਸ ਕੋਈ ਸਾਨੂੰ ਕੋਈ ਪਿੱਛੇ ਮਸ਼ੀਨ ਨਹੀਂ ਲੱਗੀ, ਕੋਈ ਜੀਵ ਹੋਰ ਨਹੀਂ ਦੇ ਰਿਹਾ, ਕੋਈ ਬੰਦਾ ਨਹੀਂ ਦੇ ਰਿਹਾ। ਇਹ ਸਵਾਸ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਆਪ ਦੇ ਰਹੇ ਨੇ। ਮਹਾਰਾਜ ਕੀ ਕਹਿੰਦੇ ਨੇ? ਆਪੇ ਕਰਤਾ ਕਰ ਕਰ ਦੇਖੈ, ਦਿੰਦਾ ਸਾਸ ਗਿਰਾਹ ਹੈ। ਨਾਲੇ ਤਾਂ ਆਪਾਂ ਨੂੰ ਉਹ ਸਵਾਸਾਂ ਦੀ ਗਰਾਹੀ ਦੇ ਕੇ ਜਿਉਂਦਾ ਰੱਖਦੇ ਨੇ ਤੇ ਨਾਲੇ ਸਾਰੇ ਹੀ ਜੀਵਾਂ ਨੂੰ ਉਹ ਸਹਿਜ ਦੇ ਵਿੱਚ ਵੇਖ ਰਹੇ ਆ। ਸਾਹਮਣੇ ਸੁੰਨ ਦੇ ਵਿੱਚੋਂ ਇਹ ਸਾਰਾ ਹੀ ਖੇਡ ਉਹ ਬੈਠ ਕੇ ਦੇਖ ਰਹੇ ਆ। ਕੌਣ ਜੀਵ ਕੀ ਕਰਦਾ ਹੈ, ਉਹਨਾਂ ਨੂੰ ਸਾਰੀ ਹੀ ਖਬਰ ਹੈ। ਹੁਣ ਜਿਹੜੇ ਜੀਵ ਸਿਮਰਨ ਕਰਕੇ, ਪਿਆਰ ਵਾਲੀ ਦ੍ਰਿਸ਼ਟੀ ਬਣਾ ਕੇ, ਖੇਡ ਨੂੰ ਸਮਝ ਕੇ ਪਿਆਰ ਵਾਲੀ ਦ੍ਰਿਸ਼ਟੀ ਬਣਾ ਕੇ ਉਹ ਵੇਖਦੇ ਨੇ। ਉਹ ਸਾਹਮਣੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਵੀ ਕਰਦੇ ਨੇ। ਉਹ ਦਰਸ਼ਨ ਕਿਹੜੇ ਹੁੰਦੇ ਨੇ? ਪ੍ਰਕਾਸ਼ ਰੂਪ ਦਰਸ਼ਨ ਹੁੰਦੇ ਨੇ। ਜਦੋਂ ਉਹ ਜੀਵ ਸਿਮਰਨ ਦੇ ਵਿੱਚ ਬੈਠਦੇ ਆ, ਫਿਰ ਧਿਆਨ ਦੇ ਵਿੱਚ ਬੈਠਦੇ ਆ, ਉਹਨਾਂ ਦੇ ਉੱਤੇ ਇੰਨੀ ਕਿਰਪਾ ਬਰਸਦੀ ਹੈ ਕਿ ਅੱਖਾਂ ਖੁੱਲੀਆਂ ਤੇ ਵੀ ਦਰਸ਼ਨ ਕਰਦੇ ਨੇ, ਅੱਖਾਂ ਬੰਦ ਤੇ ਵੀ ਦਰਸ਼ਨ ਕਰਦੇ ਨੇ। ਹੁਣ ਆਪਾਂ ਵੀ ਤਾਂ ਇਹੀ ਚਾਹੁੰਦੇ ਆ ਕਿ ਅਸੀਂ ਵੀ ਸਿਮਰਨ ਕਰੀਏ, ਅਸੀਂ ਵੀ ਧਿਆਨ ਦੇ ਵਿੱਚ ਬੈਠੀਏ, ਸਾਨੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਕਾਸ਼ ਰੂਪ ਦਰਸ਼ਨ ਹੋ ਜਾਣ, ਅਸੀਂ ਵੀ ਉਹਨਾਂ ਨੂੰ ਮਿਲ ਲਈਏ ਜੋ ਸਾਨੂੰ ਵੀ ਸਵਾਸ ਦੇ ਕੇ ਜਿਉਂਦਾ ਰੱਖਦਾ, ਜਿਸ ਨੇ ਸਾਨੂੰ ਇੰਨੇ ਸੋਹਣੇ ਘਰ ਦੇ ਵਿੱਚ ਭੇਜਿਆ, ਮਾਤਾ ਪਿਤਾ ਸਾਨੂੰ ਦਿੱਤੇ, ਸਾਨੂੰ ਐਸ਼ੋ ਆਰਾਮ ਦੀਆਂ ਚੀਜ਼ਾਂ ਦਿੱਤੀਆਂ, ਹਰ ਸਮੇਂ ਸਾਡਾ ਖਿਆਲ ਰੱਖਿਆ। ਅਸੀਂ ਵੀ ਵੇਖਣਾ ਹੈ ਉਸ ਨੂੰ। ਆਪਾਂ ਵੀ ਚਾਹੁੰਦੇ ਹਾਂ ਕਿ ਮਾਲਕ ਸਾਨੂੰ ਵੀ ਪਿਆਰ ਕਰਨ। ਹੁਣ ਉਹਨਾਂ ਨੇ ਪਿਆਰ ਕਿਵੇਂ ਕਰਨਾ ਹੈ? ਜਾਂ ਤਾਂ ਮਾਲਕ ਸਾਨੂੰ ਆਪਣੀ ਆਵਾਜ਼ ਸੁਣਾਉਣਗੇ, ਨਾਲੇ ਸਾਨੂੰ ਪ੍ਰਕਾਸ਼ ਰੂਪ ਦਰਸ਼ਨ ਦੇਣਗੇ। ਇਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਆ ਕੇ ਪਿਆਰ ਕਰਨਾ ਹੈ। ਜੋ ਪ੍ਰਕਾਸ਼ ਦੇ ਦਰਸ਼ਨ ਹੋਣਗੇ, ਉਹ ਧਿਆਨ ਦੇ ਵਿੱਚ ਬੈਠਿਆਂ ਨੂੰ ਜਾਂ ਸਿਮਰਨ ਕਰਦਿਆਂ ਨੂੰ ਹੋਣਗੇ, ਕਿਉਂਕਿ ਉਸ ਸਮੇਂ ਮਨ ਤਰਲੋਕੀ ਨੂੰ ਛੱਡ ਕੇ ਚੌਥੇ ਪਦ ਵਿੱਚ ਚਲੇ ਜਾਂਦਾ। ਮਨ ਵਿਚਾਰਾਂ ਤੋਂ ਪਰੇ ਹੁੰਦਾ ਹੈ। ਸ਼ਬਦ ਦੇ ਨਾਲ ਇਸ ਦੀ ਤਾਰ ਜੁੜੀ ਹੁੰਦੀ ਹੈ। ਸੁਰਤੀ ਸਾਡੀ ਸ਼ਬਦ ਦੇ ਨਾਲ ਜੁੜੀ ਹੁੰਦੀ ਹੈ। ਜਦੋਂ ਜੁੜ ਗਈ, ਫਿਰ ਮਾਲਕ ਦੇ ਦਰਸ਼ਨ ਹੁੰਦੇ ਨੇ।